ਉਹ 500 ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। 500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੈਂਡੀਡੇਟ ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਂਦੇ ਜੇ ਤੁਸੀਂ ਅੱਜ ਕੰਪੇਨਿੰਗ ਕਰ ਰਹੇ ਤੁਸੀਂ ਕੰਪੇਨਿੰਗ ਕਰ ਰਹੇ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਮੈਂ ਪਾਰਟੀ ਦੇ ਮੇਰਾ ਵੀਰ, ਮੇਰੀ ਗੱਲ ਸੁਣ। ਮੈਂ ਪਾਰਟੀ ਦਾ ਨੁਮਾਇੰਦਾ ਵਾਂ। ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਨੁਮਾਇੰਦਾ ਥੋੜੀ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ।
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ।
ਮੈਨੂੰ ਕਾਨੂੰਨ ਪਤਾ ਹੈ।
ਪਤਾ ਤੇ ਫੋਲੋ ਕਰੋ, ਫੋਲੋ ਕਰੋ ਰੂਲ ਜੇ ਪਤਾ ਹੈ ਤੇ।
ਇਹਦੇ ਮੈਨੂੰ ਪਤਾ ਹੈ।
ਸਾਨੂੰ ਵੀ ਪਤਾ। ਸਾਨੂੰ ਵੀ ਪਤਾ।
ਸਭ ਪਤਾ ਕਾਨੂੰਨ।
ਸਾਨੂੰ ਵੀ ਪਤਾ।
ਆਹ ਤੇਰੀ ਵੀਡੀਓ ਨਾ 500 ਮੀਟਰ ਦੇ
ਠੀਕ ਹੈ, ਠੀਕ ਹੈ। ਇੱਥੇ ਹੀ ਰਹੋ, ਇੱਥੇ ਹੀ ਰਹੋ, ਜਾਇਓ।
ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ।
ਸਾਡੇ ਵੀ ਅਸੀਂ ਵੀ ਐਡਵੋਕੇਟ ਹੀ ਆ।
ਤੁਸੀਂ ਆਹੋ ਬੂਥ ਭੁਗਤਾ ਲਓ,
ਮੈਂ ਸਾਰਿਆਂ ਦੇ ਜਾਣਾ ਵਾ।
ਤੁਸੀਂ ਆਹੋ ਭੁਗਤਾ ਲਓ।
ਮੈਂ ਸਾਰਿਆਂ ਦੇ ਟੇਬਲਾਂ
ਤੁਸੀਂ ਇਹੋ ਹੀ
ਸਾਡੇ ਵੀ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ।
ਉਹ
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਨਹੀਂ। ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਹੋਏ।
ਆਈਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਆਈਜੀ ਰਿਟਾਇਰ ਆ ਤੇ
ਕਰੋੜਾ ਵੰਡ ਲੋ ਇੱਥੇ ਖਲੋ ਕੇ।
ਹੋਏਗਾ।
ਕੋਈ ਨਹੀਂ, ਕੋਈ ਨਹੀਂ।
ਉਹ ਮੇਰਾ ਵੀਰ ਥੋੜਾ ਜਿਹਾ ਕਾਮਨ ਸੈਂਸ ਨਾਲ।
ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਮੇਰਾ ਸਟੈਂਡਰਡ ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਂਦੀ ਆ।
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ?
ਮੇਰੇ ਇਧਰ
ਤੈਨੂੰ ਮੈਂ ਕੱਢਿਆ।
ਕਿੰਨੇ ਕੱਢੇ ਬਾਹਰ?
ਇੱਥੇ ਤਿੰਨ, ਇੱਥੇ ਇੱਕ ਭੋਜਨ ਮੈਂ ਅੱਜ ਮੈਂ ਕਿੱਥੇ ਦਿਖਾਇਆ ਉਹਨੂੰ?
ਤੂੰ ਕੌਣ ਬਾਹਰ? ਪੋਲਿੰਗ ਏਜੰਟ ਹੈ।
ਦਿਖਾਏ ਫਾਰਮ ਕਿੱਥੇ ਆ? ਦਿਖਾ।
ਲਿਆ ਫਾਰਮ ਅੰਦਰ ਜਾ ਲਿਆ।
ਦਿਖਾ, ਦਿਖਾ, ਦਿਖਾ ਫਾਰਮ।
ਲਿਆ ਫਾਰਮ।
ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ
ਇੱਥੇ ਇੱਥੇ ਰਿਓ। ਹਾਂ, ਤੁਸੀਂ ਇੱਧਰ ਬਣਾਓ ਵੀਡੀਓ। ਦਿਖਾ ਕਿਹੜਾ ਫਾਰਮ ਹੈ, ਦਿਖਾ, ਦਿਖਾ। ਗਾਂਹ ਹੋ, ਗਾਂਹ ਹੋ। ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ? ਹਾਂ, ਤੇ ਇਹਦਾ ਦੋ ਭਰੇ ਇਹਨੂੰ।
ਸੰਜੀਵ ਕੁਮਾਰ। ਆਹੋ, ਇਹਨਾਂ ਦੀ ਗੁੱਡੀ ਬੈਠੀ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਨਾਂ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਲਿਖਿਆ, ਨਾਲ ਹੋਣੇ ਤੁਸੀਂ ਦੇਖੋ।
ਇਹਦੇ ਕੋਲ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ।
ਆ ਲਾ, ਕਰ ਸਾਈਨ ਇੱਥੇ। ਕਰੇ ਕਰੇ ਆ ਕਰ ਕਰ ਕਰ। ਇੱਧਰ ਇੱਕ ਮਿੰਟ, ਇੱਧਰ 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 ਆ।
ਆਪ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ।
ਵੇਲੇ
ਇੱਕ ਮਿੰਟ ਜੈਦੀ, ਖਲੋ ਜਾ, ਖਲੋ ਜਾ ਇੱਕ ਮਿੰਟ।
ਉਹ 500 ਮੀਟਰ ਦੇ ਘੇਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘੇਰੇ ਦੇ ਅੰਦਰ ਨਹੀਂ ਖੜਾ ਹੋਊਗਾ। 500 ਮੀਟਰ ਦੇ ਹਰ ਇੱਕ ਪਾਰਟੀ ਦਾ।
ਤੁਸੀਂ ਕਿਉਂ ਆਏ ਜੀ?
ਮੈਂ ਪਾਰਟੀ ਦਾ ਨੁਮਾਇੰਦਾ।
ਤੁਹਾਡੇ
ਤੁਸੀਂ ਕੈਂਡੀਡੇਟ
ਮੈਂ ਆਪਣੇ ਬੰਦਿਆਂ ਨੂੰ ਮਿਲਣਾ,
ਨੁਮਾਇੰਦਾ ਬੂਥ 'ਚ।
ਥੋੜਾ ਜਿਹਾ, ਤੁਸੀਂ ਅੰਦਰ ਆ ਕੇ ਧਮਕਾਉਣ ਡਏ ਜੇ।
ਮੈਂ ਪਾਰਟੀ ਦੇ ਨੁਮਾਇੰਦਿਆਂ ਨੂੰ ਮਿਲ।
ਤੁਸੀਂ ਅੱਜ ਕੰਪੇਨਿੰਗ ਕਰ ਰਹੇ ਜੇ?
ਉਹ ਮੇਰਾ ਵੀਰ, ਮੇਰੀ ਗੱਲ ਸੁਣ, ਮੈਂ ਪਾਰਟੀ ਦਾ ਨੁਮਾਇੰਦਾ ਵਾਂ, ਮੈਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ।
ਤੁਸੀਂ ਕੰਪੇਨਿੰਗ ਕਰ ਰਹੇ ਜੇ? ਤੁਸੀਂ ਅੱਜ ਕੰਪੇਨਿੰਗ ਪਰਸੋਂ ਦੀ ਖਤਮ ਹੋ ਗਈ ਆ।
ਨੁਮਾਇੰਦਾ ਥੋੜੀ ਇਸ ਤਰ੍ਹਾਂ ਕਹਿ ਸਕਦਾ।
ਮੈਂ ਕੱਲੇ ਕੱਲੇ ਬੂਥ ਤੇ ਜਾ ਕੇ, ਬਾਹਰ ਟੇਬਲਾਂ ਤੇ ਜਾ ਕੇ ਮੈਂ ਕਮੈਂਟਿੰਗ ਨਹੀਂ ਕਰ ਰਿਹਾ।
ਤੁਸੀਂ ਕੰਪੇਨਿੰਗ ਨਹੀਂ ਕਰ ਸਕਦੇ, ਤੁਸੀਂ ਧਮਕਾ ਨਹੀਂ ਸਕਦੇ ਆ ਕੇ।
ਮੈਨੂੰ ਦੱਸਣ ਦੀ ਰੂਲ ਨਹੀਂ, ਰੂਲ ਮੈਨੂੰ ਪਤਾ ਹੈ,
ਹਾਂ
ਰੂਲ ਪਤਾ ਤੇ ਫਿਰ ਰੂਲ ਨੂੰ ਫੋਲੋ ਕਰੋ।
ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਕਾਨੂੰਨ ਪਤਾ ਹੈ, ਮੈਨੂੰ ਨਹੀਂ ਦੱਸਣਾ,
ਜੇ ਤੁਹਾਨੂੰ ਪਤਾ ਹੈ ਤੇ, ਪਤਾ ਤੇ ਫੋਲੋ ਕਰੋ, ਫੋਲੋ
ਹਾਂ
ਮੈਨੂੰ ਕਾਨੂੰਨ ਪਤਾ ਹੈ।
ਕਰੋ ਰੂਲ ਜੇ ਪਤਾ ਹੈ ਤੇ।
ਇਹਦੇ
ਹਾਂ
ਸਾਨੂੰ ਵੀ ਪਤਾ ਵਾ, ਸਾਨੂੰ ਵੀ ਪਤਾ,
ਮੈਨੂੰ ਪਤਾ ਹੈ, ਸਭ ਪਤਾ ਕਾਨੂੰਨ ਮੈਨੂੰ।
ਹਾਂ
ਸਾਨੂੰ ਵੀ ਪਤਾ।
ਚਲੋ ਠੀਕ ਹੈ,
ਆ ਤੇਰੀ ਵੀਡੀਓ ਨਾ
ਹਾਂ।
ਠੀਕ ਹੈ।
ਕੋਈ 500 ਮੀਟਰ ਦੇ ਘੇਰੇ ਤੋਂ ਬਾਹਰ ਵਾਓ।
ਇੱਥੇ ਹੀ ਰਹੋ, ਇੱਥੇ ਹੀ ਰਹੋ, ਜਾਇਓ ਨਾ,
ਸਾਡੇ ਵੀ ਬੱਚੇ ਐਡਵੋਕੇਟ ਨੇ।
ਮੈਂ ਸਾਰੇ ਪਿੰਡਾਂ 'ਚ ਜਾਣਾ ਵਾ,
ਆਹੋ, ਸਾਡੇ ਵੀ
ਇੱਥੇ ਹੀ ਖੜੇ ਰਹੋ।
ਸਾਡੇ
ਬੱਚੇ ਐਡਵੋਕੇਟ ਨੇ।
ਉਹ ਮੇਰੇ
ਵੀ ਆ,
ਤੁਸੀਂ ਆਹੋ ਬੂਥ
ਵੀਰ,
ਅਸੀਂ ਵੀ ਐਡਵੋਕੇਟ ਹੀ ਆ।
ਭੁਗਤਾ ਲਓ, ਬਾਕੀ ਸ਼ਹਿਰ ਤੋਂ ਰਹਿਣ ਦਿਓ। ਉਹ ਇਹੋ ਭੁਗਤਾ ਲਓ, ਤੁਸੀਂ ਆਹੋ ਭੁਗਤਾ ਲਓ, ਤੁਸੀਂ ਇਹੋ ਹੀ ਭੁਗਤਾ ਲਓ।
ਮੈਂ ਸਾਰਿਆਂ ਦੇ ਜਾਣਾ ਵਾ, ਮੈਂ ਸਾਰਿਆਂ ਦੇ ਟੇਬਲਾਂ ਤੇ ਮੈਂ ਜ਼ਿਆਦਾ ਜਾਣਾ।
ਸਾਡੇ ਵੀ ਮਾਮੇ ਆਈਜੀ ਰਿਟਾਇਰ ਹੋਏ ਆ, ਅਸੀਂ ਐਵੇਂ ਨਹੀਂ ਗੇ ਬੈਠੇ।
ਉਹ ਤੂੰ ਮੇਰਾ ਵੀਰ ਜਾ,
ਕੋਈ ਗੱਲ ਨਹੀਂ,
ਅਸੀਂ
ਜਾ ਭਰਾ।
ਇੱਥੇ ਹੀ ਭੁਗਤਾ ਲਓ।
ਕਿਸੇ ਨੂੰ ਕੋਈ ਮੁਸ਼ਕਲ ਹੈ?
ਉਹ ਚੁੱਪ ਕਰ।
ਸਾਡੇ ਮਾਮੇ ਆਈਜੀ ਰਿਟਾਇਰ ਹੋਏ, ਅਸੀਂ ਐਵੇਂ ਤਾਂ ਨਹੀਂ ਗੇ।
ਹਾਂ, ਇਹ ਕਬਰ
ਐਵੇਂ ਨਹੀਂ ਇੱਥੇ।
ਠੀਕ ਆ,
ਇਲੈਕਸ਼ਨ।
ਹਾਂ, ਸਾਡੇ ਮਾਮੇ ਆਈਜੀ ਰਿਟਾਇਰ ਨੇ।
ਨਹੀਂ, ਇਦਾਂ ਥੋੜਾ ਤੁਸੀਂ ਆਣ ਕੇ ਕਰੋੜਾਂ ਕਰੋੜਾਂ ਕਿੱਦਾਂ ਵੰਡ ਲੋਗੇ ਤੁਸੀਂ?
ਆਈ ਜੀ ਰਿਟਾਇਰ ਆ ਤੇ ਫਿਰ ਕੀ ਹੋ ਗਿਆ? ਤੂੰ ਆਈ ਜੀ ਰਿਟਾਇਰ ਆ ਤੇ
ਕਰੋੜ
ਹਾਂ
ਇਦਾਂ ਕਿੱਦਾਂ ਕਰੋੜਾਂ ਵੰਡ ਲੋਗੇ ਇੱਥੇ ਖਲੋ ਕੇ ਇਦਾਂ?
ਹੋਏਗਾ ਉਹ ਮੇਰਾ ਵੀਰ
ਕੋਈ ਨਹੀਂ, ਕੋਈ ਨਹੀਂ।
ਯਾਰ,
ਥੋੜਾ ਜਿਹਾ ਕਾਮਨ ਸੈਂਸ ਨਾਲ।
ਤੁਸੀਂ ਐਮਐਲਏ ਦੇ ਕੈਂਡੀਡੇਟ ਜੇ, ਤੁਸੀਂ ਕਿਸੇ ਉਹ ਰੁਤਬੇ ਦੇ ਹਿਸਾਬ ਨਾਲ ਰਹੋ।
ਹਾਂ, ਮੇਰਾ ਸਟੈਂਡਰਡ, ਮੈਂ ਹਰ ਇੱਕ ਪਿੰਡ 'ਚ ਜਿੱਥੇ ਮੁਸ਼ਕਲ ਆਉਣ ਡਈ ਆ, ਮੇਰੇ ਇਧਰ
ਤੁਸੀਂ ਪਿੰਡਾਂ ਜਾ ਕੇ ਕੀ ਕਰ ਰਹੇ ਜੇ? ਬੂਥਾਂ ਤੇ ਆ ਕੇ ਜਿੱਥੇ ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ? ਹਾਂ,
ਬਾਹਰ ਕੱਢਿਆ ਕਿ ਨਹੀਂ?
ਆਹ ਤੈਨੂੰ ਮੈਂ ਕੱਢਿਆ,
ਨਹੀਂ, ਇੱਥੇ
ਕਿੰਨੇ ਕੱਢਿਆ ਬਾਹਰ?
ਮੈਂ ਕੱਢਿਆ ਬਾਹਰ ਨੂੰ।
ਤਿੰਨ, ਇੱਥੇ
ਤੂੰ ਕੌਣ ਬਾਹਰ?
ਇਹ ਭੋਜਨ ਮੈਂ ਅੱਜ ਏਜੰਟ ਆ, ਮੈਂ ਕਿੱਥੇ ਦਿਖਾਇਆ ਉਹਨੂੰ?
ਪੋਲਿੰਗ ਏਜੰਟ ਹੈ?
ਭਰਿਆ ਨੇ ਦਿਖਾ
ਦਿਖਾਏ ਫਾਰਮ ਕਿੱਥੇ ਆ? ਦਿਖਾ,
ਇਧਰ ਉਹ ਲਿਆ
ਭਰਿਆ।
ਦਿਖਾ, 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 ਦਿਖਾ ਫਾਰਮ
ਫਾਰਮ ਅੰਦਰ, ਜਾ ਲਿਆ ਫਾਰਮ, ਜਾ ਲਿਆ, ਜਾ ਲਿਆ ਫਾਰਮ ਫੜ ਕੇ ਜਾ।
ਲਿਆ ਲਿਆ
ਬਣਾਇਓ ਅੰਦਰੋਂ ਵੀ।
ਐਟ ਏ ਟਾਈਮ ਇੱਕ ਹੀ ਬਹਿ ਸਕਦਾ।
ਇੱਥੇ ਇੱਥੇ ਰਿਓ। ਆ ਤੁਸੀਂ ਇੱਧਰ ਬਣਾਓ ਵੀਡੀਓ, ਦਿਖਾ ਕਿਹੜਾ ਫਾਰਮ ਆ, ਦਿਖਾ, ਦਿਖਾ। ਗਾਂਹ ਗਾਂਹ ਹੋ।
ਭਾਜੀ ਲਿਆਓ।
ਇਹਦਾ ਫਾਰਮ ਕੱਢੋ ਇਹਦਾ। ਨਹੀਂ, ਇਹਦਾ ਕਿਹੜਾ ਵਾ?
ਆ ਤੇਰਾ ਹੈ? ਹਾਂਜੀ, ਸੰਜੀਵ ਕੁਮਾਰ।
ਹੈਂ? ਤੇ ਇਹਦਾ ਦੋ ਭਰੇ ਇਹਨੂੰ।
ਆਹੋ, ਇਹਨਾਂ ਦੀ ਗੁੱਡੀ ਬੈਠੀ ਸੀ ਨਾ ਅੰਦਰ।
ਨਹੀਂ ਨਹੀਂ, ਉਹ ਤੀਜਾ ਭਰਿਆ ਇਹਦਾ ਮੁੰਡੇ ਦਾ, ਇੱਕ ਦਾ ਹੋਰ ਦਾ।
ਨਹੀਂ, ਬਾਹਰ ਤੇ ਨਾਲ ਲਿਖਿਆ, ਨਾਲ ਲਿਖਾਉਂਦੇ ਤੁਸੀਂ ਦੇਖੋ।
ਇਹਦੇ ਕੋਲ ਸਾਈਨਰ ਲਾਏ ਮਾੜੇ ਜਿਹੇ ਇੱਥੇ, ਇੱਥੇ ਸਾਈਨਰ ਲਾ।
ਥੱਲੇ ਸਾਈਨ ਕਰ ਮੇਰਾ ਵੀ।
ਆ ਲਾ, ਕਰ ਸਾਈਨ ਇੱਥੇ, ਕਰੇ ਕਰੇ ਆ ਕਰ ਕਰ ਕਰ, ਇੱਧਰ ਇੱਕ ਮਿੰਟ, ਇੱਧਰ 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 ਆ।
ਇੱਥੇ ਨਹੀਂ ਆਓ ਕਰਾਂਗਾ ਮੈਂ ਤੁਹਾਨੂੰ ਲਿਆਉਣਾ ਮੈਂ।
ਇੱਕ ਮਿੰਟ,
ਕੁਛ ਨਹੀਂ ਹੋਣਾ, ਏਦਾਂ ਏਦਾਂ ਵੋਟਾਂ ਵੱਧ ਨਹੀਂ ਪੈਣੀਆਂ।
ਸੀ ਵੇਲੇ ਪੋਲਿੰਗ
ਦਿਖਾਓ ਫਾਰਮ। ਇੱਕ ਮਿੰਟ ਜੈਦੀ, ਖਲੋ ਜਾ, ਖਲੋ ਜਾ ਇੱਕ ਮਿੰਟ।